ਸਾਡੀ ਭੈਣ ਪਤਾ ਨਹੀਂ ਮੈਨੂੰ ਕਿੱਥੇ ਘੁਮਾ ਰਹੀ ਅੱਜ। ਚੰਡੀਗੜ੍ਹ, ਚੰਡੀਗੜ੍ਹ, ਚੰਡੀਗੜ੍ਹ ਕੋਠੀ ਪਾ ਦੇ, ਪਿੰਡਾਂ ਵਿੱਚ ਉੱਠਦੀ ਧੂੜ ਵੇ। ਲਓ ਜੀ, ਚੰਡੀਗੜ੍ਹ ਝੀਲ ਦਾ ਨਜ਼ਾਰਾ ਦੇਖ ਪਾ ਰਹੇ ਤੁਸੀਂ। ਤੇ ਨਾਲੇ ਆਪਾਂ ਵਾਕ ਕਰਦੇ ਹਾਂ ਇੱਥੇ। ਸਾਡੀ ਭੈਣ ਇੱਥੇ ਰੋਜ਼ ਡੇਲੀ ਵਾਕ ਕਰਦੇ ਆ। ਭੈਣ, ਤੁਸੀਂ ਰੋਜ਼ ਵਾਕ ਕਰਦੇ ਡੇਲੀ?
ਜਦੋਂ ਥੱਕ ਜਾਂਦੇ ਉਦੋਂ
ਪਾਰਕ ਹੈ ਇਹਨਾਂ ਦੀ, ਹਨਾ? ਤੂੰ ਮੈਨੂੰ ਵੀ ਸਬੱਬ ਬਣ ਗਿਆ ਅੱਜ।
ਅਸੀਂ ਪਿਛਲੇ ਰਸਤੇ ਜਾਂਦੇ।
ਇੱਥੇ ਤਾਂ ਸਾਰੇ ਫੋਟੋ ਸ਼ੂਟ ਹੋ ਰਹੀ ਹੈ। ਤੁਸੀਂ ਡੇਲੀ ਰੂਟੀਨ ਵਾਲੇ ਆ, ਹਨਾ? ਤਾਂ ਹੀ ਫਿੱਟ ਪਾਇਆ ਹੈ ਨਾ।
ਕੋਲੇਸਟ੍ਰੋਲ ਇੰਨਾ ਵਧਿਆ ਹੋਇਆ।
ਉਹ ਤਾਂ ਚਲੋ ਕੋਈ ਨਹੀਂ, ਹੋ ਜਾਂਦਾ ਮਾੜਾ ਮੋਟਾ। ਮੈਂ ਇੱਧਰ ਥੋੜੀ ਸ਼ੂਟਿੰਗ ਕਰਦੀ ਹਾਂ। ਲਓ ਜੀ, ਦੇਖ ਲਓ ਤੁਸੀਂ। ਹੈਲੋ ਗਾਇਸ, ਆਪਾਂ ਘੁੰਮ ਰਹੇ ਹਾਂ ਚੰਡੀਗੜ੍ਹ ਲੇਕ, ਬਹੁਤ ਪੁਰਾਣੀ ਆ। ਠੀਕ ਹੈ ਜੀ। ਵਿਆਹ ਤੋਂ ਬਾਅਦ ਭੰਗੂ ਸਾਹਿਬ ਲੈ ਕੇ ਆਏ ਸੀ। ਸਾਡੀ ਗਈ ਥੱਕ, ਮੈਂ ਆਈ। ਠੀਕ ਆ। ਹਲੋ ਜੀ, ਆਪਾਂ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਆ। ਆਹ ਦੇਖੋ ਸਾਰੇ ਆਪਣਾ, ਅਸੀਂ ਵੀ ਵਾਕ ਕਰੀਏ ਅੱਜ ਲੇਕ ਤੇ, ਠੀਕ ਆ। ਫੋਟੋ ਸ਼ੂਟ ਕਰਾ ਰਹੇ ਸਾਰੇ। ਹੈਲੋ ਗਾਇਸ, ਮੈਂ ਹੁਣ ਪੰਗੇ ਤਾਂ ਲੈਣੇ ਹੀ ਆ, ਹਨਾ। ਹੈਲੋ ਗਾਇਸ, ਇਹ ਬੋਲੀ ਨਹੀਂ, ਮੈਂ ਕਿਹੜਾ ਨੂੰ ਛੇੜ ਰਹੀ ਆ ਨਾ, ਖੁਦ ਬੁਲਾ ਰਹੀ ਆ। ਸੁਖਣਾ ਝੀਲ ਹੈ ਜੀ ਇਹ ਪੁਰਾਣੀ ਲੇਕ, ਠੀਕ ਆ। ਲਓ ਜੀ, ਆਪਾਂ ਕਾਫੀ ਦੂਰ ਆ ਚੁੱਕੇ ਆ।
ਮੇਰਾ ਵੀਰ ਮੈਨੂੰ ਇੱਥੇ ਛੱਡ ਗਿਆ ਸੀ ਤੇ ਮੈਂ ਅੱਜ ਇੱਥੇ ਰਹਿਣਾ ਹੈ। Dear sister, sister in law ਕੋ, sister in low ਕੇ ਪਾਸ ਰਹਿਣਾ ਹੈ ਅੱਜ। ਤੇ ਆਹ ਲੇਕ ਉਹਨਾਂ ਦੇ ਘਰ ਦੇ ਪਾਸ ਹੀ ਆ, ਠੀਕ ਹੈ ਜੀ। ਤੋ ਉਹ ਇੱਥੇ ਰੋਜ਼ ਡੇਲੀ ਵਾਕ ਕਰਨ ਇੱਥੇ ਹੀ ਆਉਂਦੇ ਆ ਤੇ ਉਹਨਾਂ ਨੇ ਪੋਤਾ ਪੋਤੀ ਆਪਣੇ ਇੱਦਾਂ ਹੀ ਘੁਮਾਇਆ ਕਰਨੇ ਟਰਾਲੀ 'ਚ। ਮੈਨੂੰ ਕਾਫੀ ਚਿਰ ਹੋ ਗਿਆ ਮੈਂ ਵੀ ਜਾਣਾ ਜਾਣਾ, ਤੋਂ ਫਿਰ ਮੇਰਾ ਬਣ ਨਹੀਂ ਰਿਹਾ ਸੀ, ਤਾਂ ਹੁਣ ਮੈਂ ਕਿਹਾ ਚੱਲ ਭੈਣ ਸਾਡੀ ਪਿੱਛੇ ਰਹਿ ਗਈ, ਚੱਲ ਦੇਖਦੇ। ਬਸ ਆਹ ਲੇਕ ਇੱਦਾਂ ਹੀ ਆ, ਪਾਣੀ ਵਾਣੀ ਆ ਸਾਰੇ ਪਾਸੇ, ਹੋਰ ਕੀ।
ਠੀਕ ਹੈ, ਤਾਂ ਕੋਈ ਚੱਕਰ ਹੀ ਨਹੀਂ।
ਇੱਥੇ ਪਿੱਪਲਾਂ ਹੀ ਪਿੱਪਲਾਂ ਨੇ।
नहीं थकी नहीं हूँ।
ਬਸ ਤੁਸੀਂ ਦੇਖਦੇ ਜਾਓ, ਮੈਂ ਵੀਡੀਓ ਬਣਾਉਂਦੀ ਜਾਂਦੀ। ਕਿਆ ਨਜ਼ਾਰੇ ਨੇ ਚੰਡੀਗੜ੍ਹ ਦੇ ਬਈ, ਕਿਆ ਬਾਤ ਹੈ।
ਕੁੱਕੀ ਪੁੱਤ ਮੰਮ ਦਈ, ਸੁੱਖੀ ਨੂੰ ਦੇ ਦੇ ਮਾੜਾ ਜਾ।
ਲਓ ਆਪਾਂ ਇੱਥੇ ਬੈਠੀ ਆ, ਕਿਤੇ ਮੈਨੂੰ ਲੱਭੀ ਨਾ ਜਾਣ। ਇਹ ਭੈਣ ਹੁਣੀ ਤਾਂ ਵਾਕ ਕਰਦੇ ਨਾ, ਹੁਣ ਮੈਂ ਤਾਂ ਇੰਨੀ ਵਾਕ ਕਰ ਨਹੀਂ ਨਾ ਸਕਦੀ, ਤੇ ਮੈਂ ਇੱਥੇ ਬੈਠਦੀ ਹਾਂ, ਠੀਕ ਆ। ਕਿੱਥੇ ਗਈ ਸਿਸਟਰ ਸਾਡੀ? ਚਲੋ ਪਤਾ ਨਹੀਂ ਕਿੱਧਰ ਗਏ। ਚਲੋ ਮੈਂ ਇੱਥੇ ਬੈਠ ਜਾਂਦੀ, ਪਹਿਲਾਂ ਮੈਂ ਦੇਖ ਲਵਾਂ ਕਿਤੇ ਹੋਵੇ ਨਾ। ਹਲੋ ਜੀ ਗਾਇਸ, ਆਪਾਂ ਬੈਠਦੇ ਹਾਂ ਇੱਥੇ, ਠੀਕ ਆ। ਹਲੋ ਜੀ, ਮੈਂ ਠੀਕ, ਮੈਂ ਵੀ ਹਨੇਰਾ ਹੋਣ ਵਾਲਾ ਬਸ ਹੁਣ। ਇੱਥੇ ਕਿਆ ਦੇਖਣਾ, ਕੁਛ ਨਹੀਂ ਦੇਖਣਾ ਹੈਗਾ। ਮੈਂ ਤੁਹਾਨੂੰ ਲੇਕ ਦਿਖਾਤੀ, ਹੋਰ ਕੀ। ਬੋਰਡਿੰਗ ਬਾਰਡਿੰਗ ਦਾ ਸ਼ੌਂਕ ਹੈ ਨਹੀਂ, ਪਹਿਲਾਂ ਹੁੰਦਾ ਸੀ, ਠੀਕ ਹੈ ਜੀ। ਓਏ ਕਿੱਥੇ ਪੰਗੇ ਲੈ ਰਿਹਾ, ਆਹ ਗੱਲਾਂ ਗਲਤ ਆ ਭਾਈ। ਇਹ ਫੋਟੋ ਸ਼ੀਟ ਨਹੀਂ, ਇੰਨਾ ਨਹੀਂ ਰਿਸਕ ਲੈਣਾ ਚਾਹੀਦਾ, ਕਿਉਂਕਿ ਹੈ ਤਾਂ ਪੱਥਰ ਹੀ ਹੈ। ਹੁਣ ਤੁਸੀਂ ਦੇਖੀ ਜਾਓ, ਸਪੈਸ਼ਲ ਘੁੰਮਣ ਆਉਂਦੇ ਆ ਸਾਰੇ। ਅਸੀਂ ਤਾਂ ਸਪੈਸ਼ਲ ਨਹੀਂ ਆਏ, ਅਸੀਂ ਤਾਂ ਇੱਥੇ ਆਪਣਾ ਪਤਾ ਨਹੀਂ ਕੀ ਵੇਚਦੇ ਪਏ। ਨਿਆਣੇ ਹਟਦੇ ਨਹੀਂ, ਸੁਆ ਕੇ ਖਾਈ ਜਾਂਦੇ ਆ। ਉਹ ਦੇਖੋ ਕਿੱਦਾਂ ਫੋਟੋ ਸ਼ੂਟ ਹੋ ਰਿਹਾ, ਉਹ ਦੇਖੋ। ਦੇਖੋ ਜਿਹੜਾ ਮੁੰਡਾ ਖੜਾ ਨਾ, ਉਹ ਜਿਹੜਾ ਨੀਚੇ ਜਾ ਰਿਹਾ, ਇਹ ਠੀਕ ਨਹੀਂ ਹੈਗੀ ਗੱਲ। ਬੱਚਿਆਂ ਨੂੰ ਇੰਨਾ ਰਿਸਕ ਨਹੀਂ ਲੈਣਾ ਚਾਹੀਦਾ, ਕਿਉਂਕਿ ਟੇਢੇ ਮੇਢੇ ਜਿਹੇ ਪੱਥਰ ਲੱਗੇ ਹੋਏ ਆ, ਮੰਨਦੇ ਨਹੀਂ ਨਾ ਹੈਗੇ ਬੱਚੇ। ਮੈਂ ਵੀ ਤਾਂ ਬੈਠੀ ਹਾਂ ਟਿਕੀ ਆ, ਦੇਖੋ ਇੱਧਰ ਦੇਖੀ ਜਾਓ ਬਸ ਆਪਣਾ ਆਰਾਮ ਨਾਲ। ਹੁਣ ਮੈਂ ਭਾਈ ਭੈਣਾਂ ਹੁਣ ਨੂੰ ਲੱਭ ਲਵਾਂ, ਕਿਤੇ ਮੈਨੂੰ ਇੱਥੇ ਹੀ ਨਾ ਛੱਡ ਜਾਣ। ਮੈਂ ਤਾਂ ਆਪਣਾ ਫੋਨ ਵੀ ਘਰ ਰੱਖਿਆ ਹੀ ਦੂਸਰਾ, ਤੇ ਵਲੋਗਿੰਗ ਵਾਲਾ ਫੋਨ ਆ। ਚਲੋ ਆਪਾਂ ਦੇਖ ਲੈਂਦੇ ਹਾਂ ਹਨਾ। ਇੱਥੇ ਤਾਂ ਬੈਠੇ ਸੀ, ਕਿੱਧਰ ਚਲੇ ਗਏ? ਰਾਤ ਕੋ ਨਹੀਂ ਆਏਗੀ ਭਈਆ ਫੋਟੋ ਠੀਕ, ਥੋੜਾ ਦਿਨ ਖੜੇ ਆਉਣਾ ਚਾਹੀਦਾ। ਆਪਾਂ ਰਸਤੇ 'ਚ ਹੀ ਲੇਟ ਹੋ ਗਏ। ਬਾਈ ਮੇਰਾ ਛੱਡ ਗਿਆ ਸੀ ਮੈਨੂੰ। ਦੇਖੋ ਉਹਨਾਂ ਨੇ ਮੈਨੂੰ ਫੋਨ ਕਰਨਾ ਤੇ ਫੋਨ ਘਰੇ ਪਿਆ ਏ, ਤੇ ਉਹਨਾਂ ਨੂੰ ਲੱਗਿਆ ਕਿ ਮੇਰੇ ਕੋਲ ਫੋਨ ਹੈਗਾ, ਪਰ ਇਹ ਫੋਨ ਵਲੋਗਿੰਗ ਵਾਲਾ ਏ, ਮੈਂ ਦੱਸਣਾ ਭੁੱਲ ਗਈ। ਚੱਲ ਮੈਨੂੰ ਲੈ ਕੇ ਜਾਣਗੇ ਹੀ, ਮੈਂ ਤਾਂ ਉਰੇ ਬੈਠੀ ਰਹੂੰਗੀ। ਮੈਨੂੰ ਤਾਂ ਘਰ ਵੀ ਨਹੀਂ ਪਤਾ ਕਿੱਧਰ ਨੂੰ ਹੈ, ਪਾਸ ਹੀ ਹੈ ਬਸ 10 ਮਿੰਟ ਲੱਗੇ ਸਾਨੂੰ ਆਏ ਨੂੰ ਆਣੇ ਨੂੰ। ਮੈਂ ਕਰਦੀ ਹਾਂ, ਮੈਂ ਉੱਥੇ ਬੈਠ ਜਾਂਦੀ ਹਾਂ, ਠੀਕ ਆ। ਲੇਕ ਤਾਂ ਚੰਡੀਗੜ੍ਹ ਦੀ ਆ, ਲੋਕ ਝੱਲੇ ਆ ਫਿਰ ਮੈਨੂੰ ਲੱਗਦਾ। ਨਾ ਭਰਾਵਾ, ਘਰੋਂ ਹੀ ਆਏ ਆ। ਠੀਕ ਹੈ ਠੀਕ ਹੈ। ਨਾ ਭਾਈ ਮੈਡਮ ਨਹੀਂ ਵੇਲ ਫੂਲ ਪੂਰੀਆਂ ਜੀ ਖਾਂਦੀ ਹੈਗੀ, ਮੈਡਮ ਤਾਂ ਸਿਰਫ ਵੀਡੀਓ ਬਣਾਉਣ ਦਾ ਸ਼ੌਂਕ ਆ।
ਇੱਕ ਮਿੰਟ ਰੁਕ, ਫੋਨ ਆ ਰਿਹਾ।
ਹੁਣ ਮੈਂ ਕਰਦੀ ਹਾਂ, ਇੱਥੇ ਬੈਠ ਹੀ ਜਾਂਦੀ ਹਾਂ, ਠੀਕ ਆ। ਹੋਰ ਮੇਰੇ ਕੋਲ ਕੋਈ ਚਾਰਾ ਨਹੀਂ ਹੈਗਾ।
ਹਾਂ, ਬੋਟਿੰਗ ਹੋ ਰਹੀ ਹੈ ਜੀ। 3 ਦਿਨ ਹੁਣ ਅਸੀਂ ਘੁੰਮਣਾ ਹੀ ਆ, ਕਿਉਂਕਿ ਅੱਜ ਦਾ ਦਿਨ ਚੰਡੀਗੜ੍ਹ, ਕੱਲ੍ਹ ਨੂੰ ਮੋਹਾਲੀ, ਠੀਕ ਆ। ਪਰਸੋਂ ਨੂੰ ਦੱਸਾਂਗੇ, ਪਹਿਲੇ ਦੱਸ ਦਈਏ ਤੁਹਾਨੂੰ। ਹੈਂ, ਤਾਂ ਬੈਠ ਹੀ ਗਈ, ਥੱਕ ਗਈ। ਇਹਦਾ ਹੁਣ ਜਿੰਨਾ ਰਾਊਂਡ ਆ ਨਾ, ਇਹ ਮੈਨੂੰ ਲੱਗਦਾ ਸਾਰਾ ਹੀ ਰੋਜ਼ ਹੀ ਮਾਰਦੇ ਆ ਭਾਈ। ਇਹ ਤਾਂ ਤੋਂ ਨਹੀਂ ਇੰਨਾ ਵੱਜਿਆ ਜਾਣਾ। ਨਹੀਂ, ਮੈਂ ਕਿਹਾ ਸੀ ਮੈਂ ਤਾਂ ਇੱਥੇ ਹੀ ਘੁੰਮੂਗੀ ਬਸ। ਬਸ ਮੈਂ ਦੱਸਣਾ ਭੁੱਲ ਗਈ ਕਿ ਮੈਂ ਕਿੱਥੇ ਬੈਠੂੰਗੀ, ਠੀਕ ਆ। ਤੇ ਇਹਨਾਂ ਦਾ ਡੇਲੀ ਦਾ ਕੰਮ ਆ, ਠੀਕ ਆ। ਆਪਾਂ ਨੇ ਹੁਣ ਥੋੜੀ ਆਦਤ ਬਣੀ ਆ, ਆਪਾਂ ਨੂੰ ਕਿੱਥੇ ਮਿਲੂਗੀ ਅੰਬਾਲੇ ਲੇਕ ਫਿਰ। ਚਲੋ ਹੁਣ ਜੀ ਮੈਂ ਥੋੜਾ ਜਿਹਾ ਹੀ ਦੇਖ ਲਵਾਂ ਹਨਾ। ਕਿਆ ਦੇਖਾਂ? ਪਾਣੀ ਦੇਖਾਂ, ਫੋਟੋ ਖਿੱਚਦੇ ਦੇਖ ਲੈਂਦੀ ਬੱਚਿਆਂ ਨੂੰ। ਹੈਲੋ ਰਾਫਾ, ਰਾਫਾ, ਮੈਨੂੰ ਕੁਛ ਨਹੀਂ ਕਹਿਣਾ, ਠੀਕ ਹੈ?
ਰਾਫਾ। ਮਾਮੀ ਨੂੰ ਤੇ ਜੰਪ ਕਰੋ।
ਮੰਮੀ।
ਮਾਮੀ ਤੇ ਜੰਪ ਕਰੋ, ਜੰਪ ਕਰੋ ਮਾਮੀ ਤੇ। ਮਾਮੀ ਨੂੰ ਕਹੋ ਬੋਲ ਨਾ।
ਮੈਨੂੰ ਕੁਛ ਨਹੀਂ ਕਹਿਣਾ, ਠੀਕ ਹੈ? ਮੈਂ ਗੈਸਟ ਅੱਜ, ਠੀਕ ਹੈ ਤੁਹਾਡੀ।
ਇਹ ਕਹਿ ਰਿਹਾ ਖੇਡੋ। ਮਾਮੀ ਨੂੰ ਕਹੋ ਖੇਡੋ ਮੇਰੇ ਨਾਲ।
ਇਹ ਤਾਂ ਸੱਚੀ ਖੇਲਣ ਲੱਗ ਗਿਆ। ਹਾਂ ਹਾਂ, ਬਸ ਬਸ ਰਾਫੇ, ਰਾਫੇ ਆ ਜਾ। ਇਹ ਮੈਨੂੰ ਤੰਗ ਕਰ ਰਿਹਾ, ਪਰ ਮੈਨੂੰ ਕੁਛ ਨਹੀਂ ਕਹਿ ਰਿਹਾ ਹੈ ਨਾ।
ਮਾਮੀ ਦੇ ਕਰ। ਚਲੋ ਮਾਮੀ ਨਾਲ ਪਾਰੀ ਕਰ।
ਰਾਫਾ ਆ ਜਾ, ਆ ਜਾ, ਆ ਜਾ। ਇਸ ਲੇਕ ਆਪਾਂ ਘੁੰਮ ਆਏ ਆ, ਗਰਮੀ ਬਹੁਤ ਸੀ। ਤੋ ਇਹ ਮੇਰਾ ਰੂਮ ਦਿੱਤਾ ਇਹਨਾਂ ਨੇ ਮੈਨੂੰ, ਗੈਸਟ ਰੂਮ। ਤੋ ਆਪਾਂ ਉਹਦੇ ਪਰਦੇ ਨੀਚੇ ਕਰ ਲੈਂਦੇ ਹਾਂ, ਕਿਉਂਕਿ ਅੱਜ ਇਹਨਾਂ ਦੀ ਗੈਸਟ ਮੈਂ ਆ ਨਾ। ਸਾਡੀ sister in low ਦਾ ਘਰ ਆ, ਬਹੁਤ ਪਿਆਰਾ ਹੈ। ਭਾਈ ਕਿੱਦਾਂ ਹੋਣਗੇ? ਲਓ ਜੀ, ਆਪਾਂ ਨੀਚੇ ਕਰ ਲਏ, ਠੀਕ ਹੈ। ਗਾਇਸ, ਵੀਡੀਓ ਪੂਰੀ ਦੇਖ ਲਿਆ ਕਰੋ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਕਿਹਾ ਸੀ ਨਾ ਕਿ ਆਉਣ ਵਾਲੀ ਵੀਡੀਓ ਵਧੀਆ ਵਧੀਆ ਹੀ ਹੋਣਗੀਆਂ, ਠੀਕ ਹੈ ਜੀ। ਹੁਣ ਆਪਾਂ ਦੇਖੋ, ਉਹ ਆਪਣਾ ਬੈਗ ਆ ਤੇ ਆਹ ਆਪਣਾ ਬੈੱਡ ਆ ਤੇ ਆਪਾਂ ਇੱਥੇ ਰਾਤ ਕੱਢਣੀ ਆ। Guest room, very nice guest room, ਠੀਕ ਆ। ਸੋ ਚਲੋ, ਗੁੱਡ ਨਾਈਟ, ਮਿਲਦੇ ਆ ਕੱਲ੍ਹ ਨੂੰ।